ਜੇ ਕੋਈ ਕਹਿੰਦਾ ਛੇ ਸੌ ਟਰੈਕਟਰ ਆਇਆ, ਕੋਈ ਕਹਿੰਦਾ ਸੱਤ ਸੌ ਟਰੈਕਟਰ ਆਇਆ। ਥਾਣੇਦਾਰ ਅੰਕਲ, ਇੱਥੇ ਆਣ ਕੇ ਵੇਖੋ, ਸਾਡੇ ਕੋਲ ਤਾਂ ਕੋਈ ਟਰੈਕਟਰ ਪਹੁੰਚਿਆ ਹੀ ਨਹੀਂ ਹੈ, ਸਿਰਫ ਹਵਾ ਦੇ ਵਿੱਚ ਹੀ ਆ ਜੀ।
ਜਿਵੇਂ Mankirt Aulakh ਜੀ ਵੱਲੋਂ ਵੀ ਸੱਤ ਸੌ ਟਰੈਕਟਰ ਭੇਜੇ ਗਏ ਸੀ, ਕ੍ਰਿਕਟਰ ਯੁਵਰਾਜ ਸਿੰਘ ਵੱਲੋਂ ਛੇ ਸੌ ਟਰੈਕਟਰ ਦਾ ਐਲਾਨ ਕੀਤਾ ਸੀ। ਕੋਈ ਟਰੈਕਟਰ ਪਹੁੰਚਿਆ ਇੱਥੇ ਤੁਹਾਡੇ ਲਵੇ? ਕੋਈ ਕੋਈ ਨਹੀਂ ਪਹੁੰਚਿਆ ਭਾਜੀ।
ਕੋਈ ਟਰੈਕਟਰ ਕੋਈ Mankirt Aulakh ਨੇ ਨਹੀਂ ਦਿੱਤਾ, ਨਾ ਯੁਵਰਾਜ ਨੇ ਦਿੱਤਾ ਜੀ।
Daily Post Punjabi ਦੇਖ ਰਹੇ ਦਰਸ਼ਕਾਂ ਦਾ ਸਵਾਗਤ ਕਰਦੇ ਹਾਂ ਜੀ ਤੇ ਮੈਂ ਹਾਂ ਰਾਜੀਵ ਸ਼ਰਮਾ। ਪੰਜਾਬ ਦੇ ਵਿੱਚ ਹੜ੍ਹਾਂ ਦੀ ਤਬਾਹੀ ਦਾ ਮੰਜ਼ਰ ਸਭ ਨੇ ਦੇਖਿਆ ਹੀ ਹੈ ਕਿ ਕਿਸ ਤਰ੍ਹਾਂ ਹੜ੍ਹਾਂ ਦੀ ਮਾਰ ਦੇ ਵਿੱਚ ਸੈਂਕੜੇ ਪਿੰਡ ਲਪੇਟ ਚ ਆਏ ਨੇ, ਕਿਸਾਨਾਂ ਦੀ ਫਸਲਾਂ ਬਰਬਾਦ ਹੋ ਚੁੱਕੀਆਂ ਸੀ ਅਤੇ ਉਹਨਾਂ ਦੇ ਘਰ ਵੀ ਜਿਹੜੇ ਹੈਗੇ ਸੀ ਉੱਜੜ ਚੁੱਕੇ ਸੀ, ਘਰ ਵੀ ਢਹਿ ਢੇਰੀ ਹੋ ਗਏ ਸੀ। ਹੜ੍ਹਾਂ ਤੋਂ ਬਾਅਦ ਦੀ ਤਸਵੀਰ ਕੀ ਹੈ, ਗਰਾਊਂਡ ਲੈਵਲ ਤੇ ਦਿਖਾਉਣੇ ਆ। ਡੇਰਾ ਬਾਬਾ ਨਾਨਕ ਦੇ ਪਿੰਡ ਗੁਰਚਕ ਵਿਖੇ ਮੌਜੂਦ ਆ, ਜਿੱਥੇ ਸੱਤ ਸੌ ਏਕੜ ਪਹਿਲਾਂ ਜ਼ਮੀਨ ਦਿਖਾ ਦਿੰਦੇ ਆ। ਇਹ ਸੱਤ ਸੌ ਏਕੜ ਜ਼ਮੀਨ ਰੇਤੇ ਦੇ ਨਾਲ ਭਰੀ ਹੋਈ ਹੈ, ਦੇਖ ਸਕਦੇ ਹੋ। ਰਾਜਸਥਾਨ ਤਾਂ ਨਹੀਂ ਆ ਗਏ ਭਾਈ ਅਸੀਂ? ਹੈ ਜੀ।
ਬਿਲਕੁਲ ਜੀ, ਰਾਜਸਥਾਨ ਤਾਂ ਨਹੀਂ ਆਏ ਤੇ ਪੰਜਾਬ ਹੀ ਜੇ, ਪਰ ਜਿਹੜੀ ਝਲਕ ਆ ਜਿਸ ਤਰ੍ਹਾਂ ਜੋ ਹਾਲ ਦਰਿਆ ਕਰਕੇ ਗਿਆ, ਰਾਜਸਥਾਨ ਵਾਲਾ ਹੀ ਹਾਲ ਕਰ ਗਿਆ ਵਾ।
ਅੱਛਾ, ਰਾਜਸਥਾਨ ਰਾਜਸਥਾਨ ਨਾਲ ਹਾਲ।
ਹਾਂਜੀ ਬਿਲਕੁਲ, ਹਾਂਜੀ
ਠੀਕ ਹੈ, ਠੀਕ ਹੈ, ਠੀਕ ਹੈ। ਮੁੱਖ ਮੰਤਰੀ ਸਾਹਿਬ ਕਹਿੰਦੇ ਨੇ ਜਿਸ ਦਾ ਖੇਤ ਉਸ ਦੀ ਰੇਤ, ਮਿਲ ਗਈ ਰੇਤ?
ਹਾਂਜੀ। ਵੇਖੋ ਜੀ, ਮੁੱਖ ਮੰਤਰੀ ਸਾਹਿਬ ਨੇ ਹੁਣਾਂ ਨੇ ਇਹ ਕਿਹਾ ਕਿ ਜਿਸਕਾ ਖੇਤ ਉਸਕੀ ਰੇਤ।
ਹੂੰ
ਸਾਡੇ ਫਲੱਡ ਆਉਣ ਕਰਕੇ ਪਹਿਲਾਂ ਤੇ ਰਸਤਾ ਹੀ ਨਹੀਂ ਦੋ ਮਹੀਨੇ ਬਣਿਆ, ਤੇ ਜੇ ਰਸਤਾ ਬਣਿਆ, ਜੇ ਰੇਤ ਕੱਢਣੀ ਸੀ ਅਸੀਂ, ਤੇ ਉਹਨਾਂ ਨੇ ਜਿਸ ਤਰ੍ਹਾਂ ਮੰਨ ਲਓ ਇਕੱਤੀ ਦਸੰਬਰ ਤੋਂ ਜਿਹੜਾ ਮਾਈਨਿੰਗ ਮਹਿਕਮੇ ਨੇ, ਪੁਲਿਸ ਪ੍ਰਸ਼ਾਸਨ ਨੇ ਸਾਨੂੰ ਕਹਿ ਦਿੱਤਾ ਵੀ ਤੁਹਾਡੀ ਜਿਹੜੀ ਹੈ ਇਹ ਪਾਲਸੀ ਜਿਹੜੀ ਹੈ, ਜਿਹੜਾ ਟਾਈਮ ਸੀ ਇਕੱਤੀ ਦਸੰਬਰ ਤੱਕ ਸੀ, ਤੁਹਾਡੇ ਕੋਲ ਚੁੱਕੀ ਨਹੀਂ ਗਈ ਜੀ, ਇਹ ਇਹ ਤੁਸੀਂ ਚੁੱਕ ਨਹੀਂ ਸਕਦੇ।
ਅੱਛਾ। ਹੂੰ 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 ਹੁਣ ਤਾਂ ਮਿਆਦ ਲੰਘ ਗਈ।
ਹਾਂਜੀ, ਮਨਿਆਦ ਲੰਘ ਗਈ ਜੀ, ਹੁਣ ਇਹ ਪਈ ਆ ਜੀ। ਨਾ ਤੇ ਚਲੋ ਰੇਤ ਤੇ ਛੱਡੋ, ਜਿਹੜੀਆਂ ਜ਼ਮੀਨਾਂ ਨੇ ਉਹ ਵੀ ਨਹੀਂ ਸਾਨੂੰ ਨਜ਼ਰ ਆ ਰਹੀਆਂ ਵੀ ਜ਼ਮੀਨਾਂ ਕਿੱਥੇ ਨੇ। ਜੋ ਹਾਲ ਕਰ ਗਿਆ ਝੋਨੇ ਵਾਲੀਆਂ ਜ਼ਮੀਨਾਂ ਸੀ ਉਹ ਬੰਜਰ।
ਇਹ ਤਾਂ ਇਹ ਤਾਂ ਨਿਸ਼ਾਨਦੇਹੀ ਹੋਊਗੀ, ਫਿਰ ਇਹ ਪਤਾ ਚੱਲ ਪਊਗਾ ਵੀ ਕਿ ਤੁਹਾਡੀ ਕਿੰਨੀ ਜ਼ਮੀਨ ਹੈ, ਹਨਾ?
ਹਾਂਜੀ ਹਾਂ, ਹਾਂਜੀ ਹਾਂ,
ਉਸ ਹਿਸਾਬ ਨਾਲ ਉਹਦਾ ਪ੍ਰੋਸੈਸ ਵੀ ਫਿਰ ਹਜੇ ਬਹੁਤ ਟਾਈਮ ਲੱਗੂ, ਜਿਸ ਹਿਸਾਬ ਨਾਲ ਉਸ ਹਿਸਾਬ ਨਾਲ ਦੇਖ ਸਕਦੇ ਹਾਂ ਢੇਰੀਆਂ ਲੱਗੀਆਂ ਵੀ ਰੇਤ ਦੀਆਂ।
ਬਿਲਕੁਲ ਜੀ ਬਿਲਕੁਲ। ਅਸੀਂ ਤੇ ਇਹੋ ਆਨੇ ਹਾਂ ਵੀ ਚਲੋ ਜਿਸ ਤਰ੍ਹਾਂ ਮੰਨ ਲਓ ਇਹਨਾਂ ਨੇ ਪਾਲਸੀ ਲਿਆਂਦੀ ਹੈ ਕਿ ਜਿਸਕਾ ਖੇਤ ਉਸਕੀ ਰੇਤ, ਇਹ ਜਿਹੜੀ ਰੇਤ ਨਿਕਲ ਜੇ ਤੇ ਫੇਰ ਚਲੋ ਅਸੀਂ ਰਲ ਮਿਲ ਕੇ ਸਾਰੇ ਪਿੰਡ ਨਿਸ਼ਾਨਦਾਹੀ ਕਰਾਵਾਂਗੇ, ਆਪਣੀਆਂ ਵੱਟਾਂ ਜਿਸ ਤਰ੍ਹਾਂ ਮੰਨ ਲਓ ਕੱਢ ਲਾਂਗੇ।
ਹੂੰ
ਜੋ ਜ਼ਮੀਨ ਰੇਤ ਹੀ ਨਹੀਂ ਚੁੱਕੀ ਗਈ, ਜ਼ਮੀਨ ਨਹੀਂ ਨਿਕਲੀ ਤੇ ਨਿਸ਼ਾਨਦਾਹੀ ਇਹਦੀ ਕੀ ਕਰਾਈਏ?
ਗਾਂ ਵਾਲੀ ਫਸਲ ਵੀ ਨਹੀਂ ਬੀਜੀ।
ਹੂੰ ਹੂੰ
ਫਸਲ ਨਹੀਂ ਕੋਈ ਬੀਜੀ ਗਈ। ਹੁਣ ਵੇਖੋ ਦੋ ਹਜ਼ਾਰ ਛੱਬੀ ਅੱਜ ਤਿੰਨ ਤਰੀਕ ਹੋ ਗਈ ਆ, ਛੱਬੀ ਚੜ੍ਹ ਗਿਆ, ਕਣਕ ਤੇ ਸਾਡੀ ਬੀਜੀ ਨਹੀਂ ਗਈ, ਠੀਕ ਹੈ ਜੀ, ਤੇ ਗਾਂਹ ਝੋਨੇ ਦੀ ਵੀ ਆਸ ਨਹੀਂ ਗੀ, ਰੇਤ ਚੁੱਕੀ ਜਾਂਦੀ ਤੇ ਫੇਰ ਹੀ ਅਸੀਂ ਕੋਈ ਨਾ ਕੁਝ ਹੱਲ ਕਰ ਲੈਂਦੇ।
ਜੀ, ਹੂੰ
ਰੇਤ ਇਹਨਾਂ ਚੁੱਕਣ ਨਹੀਂ ਦਿੱਤੀ, ਪ੍ਰਸ਼ਾਸਨ ਨੇ ਆਣ ਕੇ ਸਾਨੂੰ ਕਹਿ ਦਿੱਤਾ ਕਿ ਤੁਸੀਂ ਕੱਢ ਨਹੀਂ ਸਕਦੇ, ਤੁਹਾਡੇ ਤੇ ਕਾਰਵਾਈ।
ਕੇਵਲ ਇੱਕ ਮਾਤਰ ਉਮੀਦ ਸੀ ਵੀ ਰੇਤ ਤੋਂ ਜਿਹੜੀ ਨੁਕਸਾਨ ਦੀ ਭਰਪਾਈ ਹੋ ਜੂਗੀ, ਪਰ ਉਸ ਦੀ ਵੀ ਮਿਆਦ ਲੰਘ ਚੁੱਕੀ, ਇਕੱਤੀ ਦਸੰਬਰ ਲਾਸਟ ਡੇਟ ਸੀ।
ਹਾਂਜੀ ਬਿਲਕੁਲ
ਹੁਣ ਕੀ ਅਪੀਲ ਕਰਦੇ ਹੋ ਵੀ ਐਕਸਟੈਂਡ ਹੋਣੀ ਚਾਹੀਦੀ ਹੈ ਡੇਟ?
ਬਿਲਕੁਲ ਜੀ। ਆ ਸਾਡੀ ਇਹ ਸਰਕਾਰ ਅੱਗੇ ਅਪੀਲ ਆ ਕਿ ਇਹਦਾ ਜਿਹੜਾ ਟਾਈਮ ਆ ਇਹਨੂੰ ਵੇਖ ਕੇ ਸਾਡਾ ਜਿਹੜਾ ਟਾਈਮ ਵਧਾਇਆ ਜਾਏ, ਇਹਨੂੰ ਐਕਸਟੈਂਡ ਕੀਤਾ ਜਾਏ, ਤੇ ਤਾਂ ਜੋ ਅਸੀਂ ਜਿਹੜੀ ਇਹ ਰੇਤ ਆ ਇਹ ਚੁੱਕ ਕੇ ਜ਼ਮੀਨਾਂ ਸਫਾਈ ਕਰਾ ਕੇ ਤੇ ਫੇਰ ਇਹਦੀ ਜਿਹੜੀ ਆ ਕੋਈ ਇਹਨਾਂ ਨੂੰ ਪੱਧਰੀਆਂ ਕਰੀਏ, ਨਿਸ਼ਾਨਦੇਹੀਆਂ ਕਰਾਈਏ ਤੇ ਆਪਸ ਚੋਂ ਦੀ ਜਿਹੜੀ ਵੰਡ ਕਰਕੇ ਇਹਦੀ ਕਿਸੇ ਤਰੀਕੇ ਨਾਲ ਜਿਹੜੀ ਇਹਨੂੰ ਜ਼ਮੀਨਾਂ ਨੂੰ ਫੇਰ ਬਹਾਲ ਕੀਤਾ ਜਾਵੇ।
ਹੂੰ ਹੂੰ ਹੂੰ
ਪਰ ਇਹ ਸਾਨੂੰ ਕੋਈ ਆਸ ਨਹੀਂ ਗੀ, ਕਿਉਂਕਿ ਇਹਨਾਂ ਨੇ ਵੇਖੋ ਇਹ ਇਕੱਤੀ ਦਸੰਬਰ ਤੋਂ ਬਾਅਦ ਤੇ ਬੰਦ ਹੀ ਕਰਤੀ ਆ, ਤੇ ਆਹ ਸੱਤ ਸੌ ਏਕੜ ਜ਼ਮੀਨ ਹੈ ਜਿਹੜੀ ਸਾਡੀ ਇੱਦਾਂ ਹੀ ਤੇ ਇੱਦਾਂ ਹੀ ਜਿਹੜੀ ਇਹ ਪਈ ਆ, ਤੇ ਦੱਸੋ ਅਸੀਂ ਕਿੱਥੇ ਜਾਈਏ?
ਬਿਲਕੁਲ। ਸੱਤ ਸੌ ਏਕੜ। ਭਾਜੀ, ਹੜ੍ਹਾਂ ਦੌਰਾਨ ਤਾਂ ਕਾਫੀ ਸੰਸਥਾਵਾਂ ਮਦਦ ਲਈ ਆਈਆਂ ਹਨਾ, ਖਾਸ ਤੌਰ ਤੇ ਖਾਲਸਾ ਏਡ ਜਿਹੜੀ ਸੰਸਥਾ ਹੈਗੀ ਉਹਨੇ ਵੀ ਮੋਢੇ ਨਾਲ ਮੋਢਾ ਲਾ ਕੇ ਕਿਸਾਨ ਦੇ ਨਾਲ ਇਸ ਆਪਾਂ ਕਹਿ ਦਈਏ ਉਸ ਸੰਕਟ ਦੀ ਜਦੋਂ ਘੜੀ 'ਚ ਜੂਝ ਰਿਹਾ ਸੀ ਕਿਸਾਨ, ਉਹ ਤੋਂ ਖੜੀ ਸੀ। ਹੁਣ ਬਾਅਦ ਵਿੱਚ ਸੇਵਾ ਨਿਭਾਈ ਜਾ ਰਹੀ ਉਹਨਾਂ ਵੱਲੋਂ?
ਬਿਲਕੁਲ ਜੀ, ਹੜ੍ਹਾਂ ਵਾਲੇ ਤਹਿ ਦਿਲੋਂ ਅਸੀਂ ਸਾਰੇ ਪੰਜਾਬ ਦਾ, ਆਲ ਇੰਡੀਆ ਦਾ ਧੰਨਵਾਦ ਕਰਦੇ ਹਾਂ।
ਹੂੰ
ਸਾਡੇ ਭਰਾ ਦੂਰੋਂ ਦੂਰੋਂ ਰਾਸ਼ਨ ਲੈ ਕੇ ਸਾਡੇ ਤੱਕ ਪਹੁੰਚੇ। ਜਿਸ ਤਰ੍ਹਾਂ ਮੰਨ ਲਓ ਹੜ੍ਹ ਦੇ ਵਿੱਚ ਉਦੋਂ ਜਦੋਂ ਹੜ੍ਹ ਆਇਆ ਵਾ, ਸਾਡੇ ਤੱਕ ਹਰ ਇੱਕ ਨੇ ਜਦੋਂ ਮੰਨ ਲਓ ਆਮ ਜਿਸ ਤਰ੍ਹਾਂ ਆਮ ਵਰਗ ਆ, ਗੌਰਮੈਂਟ ਤੇ ਉਦੋਂ ਲੱਭੀ ਨਹੀਂ, ਗੌਰਮੈਂਟ ਤੇ ਪੰਦਰਾਂ ਵੀਹ ਦਿਨ ਲੱਭੀ ਨਹੀਂ, ਨਾ ਕੋਈ ਮਹਿਕਮਾ ਲੱਭਾ।
ਹੂੰ ਹੂੰ
ਹੁਣ ਸਾਡੀ ਜ਼ਮੀਨਾਂ ਜੇ ਅਸੀਂ ਰੇਤ ਕੱਢਣੀ ਸੀ ਤੇ ਉਹ ਆਂਦੇ ਆ ਨਹੀਂ ਅਸੀਂ ਕੱਢ ਨਹੀਂ ਦੇਣੀ ਤੁਹਾਨੂੰ।
ਹੂੰ
ਤੇ ਜਿੱਦਣ ਸਾਨੂੰ ਲੋੜ ਹੀ ਮੁਸੀਬਤ ਪਈ, ਉਦਣ ਗੌਰਮੈਂਟ ਦੌੜ ਗਈ। ਕੋਈ ਇਹਨਾਂ ਦਾ ਕੋਈ ਮਹਿਕਮਾ ਨਹੀਂ ਲੱਭਾ, ਕੋਈ ਮਾਈਨਿੰਗ ਨਹੀਂ ਲੱਭੀ, ਕੋਈ ਐਸ ਡੀ ਐਮ ਨਹੀਂ ਲੱਭਾ, ਕੋਈ ਡੀ ਸੀ ਨਹੀਂ ਲੱਭਾ।
ਹੂੰ ਹੂੰ
ਤੇ ਅੱਜ ਜੇ ਅਸੀਂ ਉਹ ਹੁਣ ਜ਼ਮੀਨਾਂ 'ਚੋਂ ਰੇਤ ਅਸੀਂ ਅਸੀਂ ਆਨੇ ਸਾਨੂੰ ਚੁੱਕ ਲੈਣ ਦਿਓ, ਉਹਦੇ ਨਾਲ ਚੁੱਕਣ ਨਹੀਂ ਦੇਣ ਦੇ।
ਮਾਈਨਿੰਗ ਡਿਪਾਰਟਮੈਂਟ ਉਹ ਅੜਚਨ ਪੈਦਾ ਕਰ ਰਿਹਾ।
ਹਾਂਜੀ ਬਿਲਕੁਲ ਜੀ, ਬਿਲਕੁਲ।
ਨਹੀਂ, ਐਸਡੀਐਮ ਜੀ ਇਹਨਾਂ ਦਾ ਲੱਭਾ ਸੀ ਇੱਕ ਦਿਨ ਇੱਥੇ ਆਏ ਵੀ ਚਲੋ ਅਸੀਂ ਸਾਡੇ ਨਾ ਪਿੰਡ ਦਿਆਂ ਨੇ ਨੌਜਵਾਨਾਂ ਨੇ ਨਾ ਵੀ ਰੇਤ ਦੀਆਂ ਟਰਾਲੀਆਂ ਲ- ਭਰੀਆਂ ਤਿੰਨ,
ਅੱਛਾ।
ਭਰੀਆਂ
ਹੂੰ
ਉਹਨਾਂ ਦੇ ਆਣ ਕੇ ਐਸਡੀਐਮ ਸਾਹਿਬ ਨੇ ਪਰਚੇ ਕੀਤੇ ਨੇ, ਇੱਕ ਲੱਖ ਬਾਰਾਂ ਬਾਰਾਂ ਹਜ਼ਾਰ ਰੁਪਈਆ ਉਹਨਾਂ ਨੂੰ ਨਾ
ਇੱਕ ਲੱਖ ਵੀਹ ਵੀਹ ਹਜ਼ਾਰ ਰੁਪਈਆ
ਅੱਛਾ,
ਵੀ ਜੁਰਮਾਨਾ ਪਾ ਗਏ ਨੇ।
ਜੁਰਮਾਨਾ ਕਰ ਗਏ ਆ।
ਜੁਰਮਾਨੇ ਕੀਤੇ ਗਏ।
ਹਾਂਜੀ
ਹਾਂਜੀ, ਚਲੋ ਉਹਨਾਂ ਦਾ ਇਹ ਵੀ ਚਲੋ ਅਸੀਂ ਆਪ ਹੀ ਆਪਣੇ ਟਰੈਕਟਰ ਟਰਾਲੀਆਂ ਨਾਲ ਬਾਹਰ ਕੱਢਨੇ ਆ, ਪਰ ਉਹਨਾਂ ਦੇ ਉੱਤੇ ਡੇਰਾ ਬਾਬਾ ਨਾਨਕ ਦੇ ਐਸਡੀਐਮ ਨੇ ਇੱਕ ਲੱਖ ਬਾਰਾਂ ਹਜ਼ਾਰ ਤਿੰਨ ਤਿੰਨ ਸੌ ਰੁਪਈਆ ਜਿਹੜਾ ਵੀ ਪਰਚੇ ਜੁਰਮਾਨਾ ਕਰਕੇ ਗਏ।
ਹਾਂਜੀ। ਤੇ ਤੇ ਜਿੱਦਣ ਹੜ੍ਹ ਆਉਣ ਤੋਂ ਪਹਿਲਾਂ ਐਸਡੀਐਮ ਸਾਹਿਬ ਸਾਡੇ ਆਏ ਸੀ ਦੋ ਤਿੰਨ ਦਿਨ, ਜਦੋਂ ਪਾਣੀ ਛੱਡਣਾ ਸੀ, ਐਸਡੀਐਮ ਸਾਨੂੰ ਸੁਚੇਤ ਕਰਦੇ ਸੀ ਕਿ ਆਣ ਕੇ ਜਿਸ ਤਰ੍ਹਾਂ ਮੰਨ ਲਓ ਤੁਸੀਂ ਆਪਣਾ ਜਿਹੜਾ ਧਿਆਨ ਰੱਖੋ ਚਲੋ।
ਹੂੰ ਜੀ।
ਤੇ ਪਰ ਅਸੀਂ ਉਹਨਾਂ ਨੂੰ ਪਹਿਲਾਂ ਰੌਲਾ ਪਾਉਂਦੇ ਹਾਂ ਵੀ ਜਿਸ ਤਰ੍ਹਾਂ ਇਹਨਾਂ ਨੂੰ ਜਿਹੜਾ ਬੰਨ੍ਹ ਇਹਨੂੰ ਬੰਨੋ, ਪੱਥਰ ਲਵਾਓ ਜਾਂ ਸਾਡੀਆਂ ਕੋਈ ਮੁਸ਼ਕਲਾਂ ਸੁਣੋ।
ਹੂੰ
ਉਦੋਂ ਉਹਨਾਂ ਨੇ ਕੰਨ ਲਵੇਟ ਕੇ ਇੱਥੋਂ ਦੌੜ ਜਾਂਦੇ ਸੀ। ਤੇ ਜਦੋਂ ਸਾਡੇ ਤੇ ਜੁਰਮਾਨੇ ਕਰਨੇ, ਜਦੋਂ ਸਾਡੇ ਤੇ ਮੁਸੀਬਤ ਪਈ, ਉਦੋਂ ਸਾਨੂੰ ਕੋਈ ਐਸਡੀਐਮ ਨਹੀਂ ਲੱਭਾ।
ਅੱਛਾ। ਹੂੰ
ਜਿੱਦਣ ਸਾਡੇ ਤੇ ਮੁਸੀਬਤ ਪਈ ਉਦੋਂ ਨਹੀਂ ਲੱਭਾ। ਜਿੱਦਣ ਸਾਡੇ ਤੇ ਜੁਰਮਾਨੇ ਕਰਨੇ ਸੀ, ਉਦੋਂ ਇਹਨਾਂ ਨੇ ਇੱਥੇ ਕੰਨ ਖੜੇ ਕਰਕੇ ਆਣ ਕੇ ਤੇ ਸਾਡੇ ਤੇ ਇੱਕ ਇੱਕ ਲੱਖ ਤੇ ਵੀਹ ਵੀਹ ਹਜ਼ਾਰ ਰੁਪਈਆ ਤਿੰਨਾਂ ਟਰਾਲੀਆਂ ਨੂੰ ਉਹਨਾਂ ਨੇ ਜੁਰਮਾਨਾ ਪਾਇਆ।
ਹੂੰ
ਗਰੀਬ ਆਦਮੀ ਸੀ ਉਹ, ਜਿਨ੍ਹਾਂ ਦੀਆਂ ਰੇਤਾ ਕੱਢਦੇ ਆ, ਤੁਹਾਨੂੰ ਪਤਾ ਹਜ਼ਾਰ ਦੋ ਹਜ਼ਾਰ ਰੁਪਈਆ ਬਚਦਾ ਟਰਾਲੀ ਪਿੱਛੇ।
ਹੂੰ ਭਾਜੀ, ਆਪਾਂ ਕਹੀਏ ਮਦਦ ਵੀ ਬਹੁਤ ਹੋਈ ਹੈ ਹੈਨਾ, ਜਿਵੇਂ Mankirt Aulakh ਜੀ ਵੱਲੋਂ ਵੀ ਸੱਤ ਸੌ ਟਰੈਕਟਰ ਭੇਜੇ ਗਏ ਸੀ, ਕ੍ਰਿਕਟਰ ਯੁਵਰਾਜ ਸਿੰਘ ਵੱਲੋਂ ਛੇ ਸੌ ਟਰੈਕਟਰ ਦਾ ਐਲਾਨ ਕੀਤਾ ਸੀ। ਕੋਈ ਟਰੈਕਟਰ ਪਹੁੰਚਿਆ ਇੱਥੇ ਤੁਹਾਡੇ ਲਵੇ ਕੋਈ?
ਨਹੀਂ ਜੀ, ਨਹੀਂ ਜੀ, ਕੋਈ ਟਰੈਕਟਰ ਕੋਈ Mankirt Aulakh ਨੇ ਨਹੀਂ ਦਿੱਤਾ, ਨਾ ਯੁਵਰਾਜ ਨੇ ਦਿੱਤਾ ਜੀ, ਨਾ ਰਾਮ ਸਿੰਘ।
ਹਾਂਜੀ, ਕੋਈ ਨਹੀਂ ਪਹੁੰਚਿਆ ਭਾਜੀ। ਅੱਛਾ, ਤੁਹਾਡੇ ਇਲਾਕੇ 'ਚ?
ਹਾਂਜੀ, ਡੇਰਾ ਬਾਬਾ ਨਾਨਕ 'ਚ ਕੋਈ ਟਰੈਕਟਰ ਨਹੀਂ ਆਇਆ।
ਹੂੰ
ਇਹ ਪਿੰਡ ਦੇ ਵਿੱਚ ਗੁਰਚੱਕ ਦੇ ਵਿੱਚ ਜੀ ਕੋਈ ਨਹੀਂ ਪਹੁੰਚਾ, ਸਿਰਫ ਇੱਕ ਖਾਲਸਾ ਏਡ ਇੱਥੇ ਸੰਸਥਾ ਜਿਨ੍ਹਾਂ ਨੇ ਨਾ
ਸਾਡੇ ਭਰਾ ਜਾਂ
ਹੂੰ
ਅੱਜ ਤੋਂ ਕਿ ਤਿੰਨ ਮਹੀਨੇ ਹੋ ਗਏ ਆ, ਉਹਨਾਂ ਦਾ ਚਲੋ ਤਹਿ ਦਿਲੋਂ ਧੰਨਵਾਦ ਕਰਨੇ ਅਸੀਂ, ਜਿਨ੍ਹਾਂ ਨੇ ਤਿੰਨ ਮਹੀਨੇ ਹੋ ਗਏ ਇੱਥੇ ਡੇਰਾ ਲਾਇਆ ਆ,
ਸਾਡੇ ਜ਼ਿਮੀਂਦਾਰ ਭਰਾ ਪਹੁੰਚੇ
ਹੂੰ
ਹੁਣ ਤੱਕ ਸਾਨੂੰ ਡੀਜ਼ਲ ਦੇ ਰਹੇ ਨੇ, ਯੂ ਡਾਇਆ ਖਾਦ ਵੀ ਦਿੱਤੀ ਆ ਉਹਨਾਂ ਨੇ, ਤੇ ਹੁਣ ਤੱਕ ਵੀ ਮਦਦ ਕਰ ਰਹੇ ਨੇ।
ਹੂੰ
ਮੈਂ ਉਹਨਾਂ ਦਾ ਰਵੀ ਸਿੰਘ ਖਾਲਸਾ ਏਡ ਵਾਲਿਆਂ ਦਾ ਤੇ ਦਲਜੀਤ ਸਿੰਘ ਜਿਹੜਾ ਬਟਾਲੇ ਵਾਲੇ, ਉਹਨਾਂ ਦਾ ਤਹਿ ਦਿਲੋਂ ਧੰਨਵਾਦ ਕਰਦੇ ਆ
ਹੂੰ ਹੂੰ ਹੂੰ
ਜਿਨ੍ਹਾਂ ਨੇ ਇੱਥੇ ਡੇਰਾ ਲਾਇਆ ਆਣ ਕੇ।
ਜਿਨ੍ਹਾਂ ਨੇ ਆਣ ਕੇ ਡੇਰਾ ਲਾਇਆ ਜੀ।
ਤੇ ਉਹ ਮੰਨ ਲਓ ਤਿੰਨ ਮਹੀਨਿਆਂ ਤੋਂ ਉੱਪਰ ਚਾਰ ਮਹੀਨੇ ਹੋ ਗਏ ਉਹਨਾਂ ਨੂੰ ਡੇਰਾ ਲਾਏ ਨੂੰ ਖਾਲਸਾ ਐਡ ਨੂੰ।
ਹੂੰ
ਤੇ ਭਾਈ ਦਲਜੀਤ ਸਿੰਘ ਆ ਆਪਣਾ ਬਟਾਲਾ ਤੋਂ, ਉਹਨਾਂ ਨੇ ਲਿਆ ਇੱਥੇ ਲੈ ਲੈ ਕੇ ਆਏ ਸੀ, ਸਾਡੇ ਇੱਥੇ ਕੈਂਪ ਲਾਇਆ ਉਹਨਾਂ ਤੇ ਸਾਨੂੰ ਲੱਖਾਂ ਰੁਪਈਆਂ ਦਾ ਅੱਜ ਤੱਕ ਉਹਨਾਂ ਡੀਜ਼ਲ ਦਿੱਤਾ।
ਹੂੰ
ਜਿੰਨੇ ਸਾਡੇ ਟਰੈਕਟਰ ਦਸ ਚੱਲਦੇ, ਵੀਹ ਚੱਲਦੇ, ਸੌ ਚੱਲਦਾ, ਸਾਰਿਆਂ ਦੀ ਰੋਜ਼ ਮੰਨ ਲਓ ਤੇਲ ਤਿੰਨ ਲੱਖ ਦਾ ਪੈ ਜੇ, ਦੋ ਲੱਖ ਦਾ ਪੈ ਜੇ ਰੋਜ਼।
ਕੇਵਲ ਇਸ ਪਿੰਡ ਦੀ ਬਾਂਹ ਖਾਲਸਾ ਏਡ ਨੇ ਫੜੀ ਹੈ, ਕਹਿ ਸਕਦੇ ਹੋ?
ਖਾਲ ਖਾਲਸਾ ਏਡ ਨੇ ਖਾਲਸਾ ਏਡ ਨੇ ਫੜੀ ਹੈ ਜਾਂ ਸਾਡੇ ਜਿਹੜੇ
ਹੋਰ ਤਾਂ ਜਿਵੇਂ ਆਪਾਂ ਦੇਖਦੇ ਸੋਸ਼ਲ ਮੀਡੀਆ ਤੇ ਲਿਫਾਫੇ ਵੰਡੇ ਜਾ ਰਹੇ ਨੇ, ਪੰਜਾਹ ਪੰਜਾਹ ਹਜ਼ਾਰ, ਦੋ ਦੋ ਲੱਖ ਦੇ ਲਿਫਾਫੇ ਵੰਡੇ, ਕੋਈ ਇਦਾਂ ਦਾ ਕੁਝ ਇੱਥੇ?
ਨਹੀਂ ਨਹੀਂ ਭਾਜੀ, ਸਾਡੇ ਕੋਈ ਦੋ ਲੱਖ ਪੰਜਾਹ ਹਜ਼ਾਰ ਦਾ ਕੋਈ ਇਹ ਸਾਨੂੰ ਮਿਲਿਆ। ਹਾਂ, ਇਹ ਆ ਵੀ ਚਲੋ ਜੇ ਸਾ ਖਾਲਸਾ ਏਡ ਜੇ ਬਾਂਹ ਫੜੀ ਹੈ ਜਿਹੜੀ ਖਾਲਸਾ ਏਡ ਨੇ ਫੜੀ ਹੈ, ਜਾਂ ਜਿਸ ਤਰ੍ਹਾਂ ਟਰੈਕਟਰ ਉਦੋਂ ਚੱਲਿਆ ਸੀ ਜਦੋਂ ਨਵਾਂ ਨਵਾਂ ਜ਼ਮੀਨਾਂ ਪੱਧਰੀਆਂ ਕਰਨ ਤੇ ਕੰਮ, ਉਹ ਸਾਡੇ ਭਰਾ ਸੇ ਜ਼ਿਮੀਂਦਾਰ ਭਰਾ ਟਰੈਕਟਰ ਆਪਣੇ ਲੈ ਕੇ ਆਏ ਸੀ, ਕੁਝ ਆਪਣੇ ਕੋਲੋਂ ਵੀ ਤੇਲ ਬਾਲ ਕੇ ਗਏ ਸੀ, ਕੁਝ ਖਾਲਸਾ ਏਡ ਵੀ ਪਾਉਂਦੀ ਰਹੀ ਆ।
ਹੂੰ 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 ਹੂੰ
ਇੱਥੇ ਦੋ ਦੋ ਸੌ ਟਰੈਕਟਰ ਵੀ ਚੱਲਿਆ ਇਸ ਪਿੰਡ ਦੇ ਵਿੱਚ, ਸਾਡੇ ਲਾਗੇ ਲਾਗੇ ਪਿੰਡਾਂ 'ਚ।
ਹੂੰ
ਜਿੰਨਾ ਵੀ ਤੇਲ ਦੀ ਗੱਲ ਕਰਦੀ ਅੱਜ ਤੱਕ ਸਾਨੂੰ ਲੋੜ ਪਈ ਆ, ਇਹਨੇ ਇਹ ਖਾਲਸਾ ਏਡ ਨੇ ਸਾਨੂੰ ਟੋਟ ਨਹੀਂ ਆਉਣ ਦਿੱਤੀ, ਸਾਨੂੰ ਦਿੰਦੇ ਰਹੇ ਆ। ਅਸੀਂ ਤਹਿ ਦਿਲੋਂ ਇਹਨਾਂ ਦਾ ਧੰਨਵਾਦ ਕਰਦੇ ਆ ਭਾਜੀ ਰਵੀ ਸਿੰਘ ਖਾਲਸਾ ਏਡ ਜਿਨ੍ਹਾਂ ਦੀ ਹੈਗੀ ਆ।
ਹੂੰ ਹੂੰ ਬਾਕੀ ਤਾਂ ਫੈਮਿਲੀ ਆਈ ਸੀ।
ਬਾਕੀ ਭਾਜੀ ਤੁਹਾਨੂੰ ਪਤਾ ਹੀ ਹੈ ਜਿਹੜੀ ਗੱਲ ਆ, ਸਾਡੇ ਤੱਕ ਕੋਈ ਨਾ ਤੇ ਕੋਈ ਟਰੈਕਟਰ ਹੀ ਆਇਆ ਜੇ। ਜੇ ਜਿਹੜੇ ਆਂਦੇ ਵੀ ਫਲਾਣੇ ਪਿੰਡ ਇੰਨੇ ਟਰੈਕਟਰ ਦੇ ਦਿੱਤੇ, ਇੰਨੇ ਦੇ ਦਿੱਤੇ, ਅਸੀਂ ਚਲੋ ਕਿਸੇ ਦਾ ਨਾਂ ਨਹੀਂ ਲੈਂਦੇ, ਪਰ ਸਾਡੇ ਤੱਕ ਇੱਕ ਟਰੈਕਟਰ ਸਾਡੇ ਇਲਾਕੇ 'ਚ ਨਹੀਂ ਆਇਆ।
ਅੱਛਾ। ਹੂੰ ਹੂੰ
ਪਿੰਡ ਤੇ ਸਾਡਾ ਛੱਡੋ, ਸਾਡਾ ਮੰਨ ਲਓ ਐਡਾ ਵੱਡਾ ਫਲੱਡ ਆਇਆ, ਸਾ ਐਡੇ ਪ੍ਰਭਾਵਿਤ ਏਰੀਆ ਹੋਇਆ, ਸਾਡੇ ਏਰੀਏ 'ਚ ਕੋਈ ਟਰੈਕਟਰ ਨਹੀਂ ਆਇਆ।
ਹੂੰ ਹੂੰ
ਇਹ ਐਵੇਂ ਜਿਹੜੇ ਆ ਝੂਠ ਆ, ਜਾਂ ਹੋ ਸਕਦਾ ਉਹ ਕਿਸੇ ਨੂੰ ਦੇ ਦਿੱਤੇ ਹੋਣ, ਉਹ ਉਹਨਾਂ ਨੇ ਨਾ ਗਾਂਹ ਕੀ ਪਤਾ ਕੀ ਬਣਿਆ ਕੀ ਨਹੀਂ ਬਣਿਆ, ਪਰ ਨਹੀਂ ਸਾਡੇ ਤੱਕ ਸਾਡੇ ਏਰੀਏ 'ਚ ਨਹੀਂ ਟਰੈਕਟਰ ਕੋਈ ਚੱਲਿਆ, ਉਹ ਜਿਹੜੇ ਜਿਹੜੇ ਉਹ ਟਰੈਕਟਰ ਵੰਡੇ ਗਏ ਨੇ।
ਹੂੰ ਹੂੰ ਅਸੀਂ ਇੱਕ ਇੱਕ ਹੋਰ ਤਸਵੀਰ ਦੇਖ ਰਹੇ ਹਾਂ, ਉਹ ਵੀ ਦਿਖਾਵਾਂਗੇ, ਨਾਲ ਨਾਲ ਤਸਵੀਰਾਂ ਸਾਂਝੀਆਂ ਕਰਾਂਗੇ। ਇੱਥੇ ਤਾਂ ਰੇਤਾ ਪੂਰਾ ਭਰਿਆ ਹੋਇਆ ਭਾਜੀ, ਦੂਜੇ ਪਾਸੇ ਪਾਣੀ ਨਹੀਂ ਸੁੱਕਣ ਡਿਆ, ਉੱਥੇ ਪਾਣੀ ਪੂਰਾ ਭਰਿਆ ਪਿਆ, ਉਹ ਕਿੰਨੇ ਕਿੱਲੇ ਪ੍ਰਭਾਵਿਤ ਹੋ ਗਏ?
ਹਾਂਜੀ ਹਾਂਜੀ ਹਾਂਜੀ। ਉਹ ਵੀ ਪੰਜਾਹ ਕੁ ਕਿੱਲੇ ਦੇ ਏਕੜ ਦੇ ਜਿਹੜੀ ਆ ਜ਼ਮੀਨ ਹੈ ਜਿਹੜੀ ਉਹ ਨਿਵਾਨ ਦੇ ਵਿੱਚ ਹੀ, ਉਹਦੇ ਵਿੱਚ ਪਾਣੀ ਆ, ਉਹਨੂੰ ਸੁੱਕਦਿਆਂ ਟਾਈਮ ਲੱਗਣਾ। ਉਹ ਇਹ ਆ ਵੀ ਝੋਨੇ ਤੱਕ ਜੀਰ ਜੇਗਾ ਤੇ ਉਹ ਜਿਹੜੀ ਉਹ ਤੇ ਬੀਜੀ ਨਹੀਂ ਗਈ। ਤੇ ਇਹ ਜਿਹੜੀ ਹੈ ਜਿੱਥੇ ਜਿੱਥੇ ਰੇਤ ਸੀ ਉਹ ਸਰਕਾਰ ਨਹੀਂ ਸਾਨੂੰ ਚੁੱਕਣ ਦੇਣ ਦੀ, ਇਹ ਆਂਦੀ ਆ ਵੀ ਹੁਣ ਤੁਹਾਡੀ ਟਾਈਮ ਲੰਘ ਗਿਆ।
ਅੱਛਾ।
ਅਸੀਂ ਤੇ ਆਂਦੇ ਆ ਵੀ ਤੁਸੀਂ ਚੁੱਕ ਲਓ ਇਹਨੂੰ, ਪਾਲਸੀ ਬਣਾ ਲੈਣ, ਕਿਸੇ ਤਰੀਕੇ ਨਾਲ ਚੁੱਕ ਲੈਣ, ਸਾਡੀਆਂ ਜ਼ਮੀਨਾਂ ਸਾਫ਼ ਕਰ ਦੇਣ, ਸਰਕਾਰ ਚੁੱਕ ਲੇ। ਪਰ ਸਾਡੀ ਜਿਹੜੀ ਸਾਡੀਆਂ ਜ਼ਮੀਨਾਂ, ਸਾਡੀ ਫਸਲ ਬੀਜੀ ਜਾਏ, ਸਾਡੇ ਅੱਗੇ ਹੱਥ
ਹੂੰ
ਚਲੋ ਕਣਕ ਦੀ ਫਸਲ ਤਾਂ ਲੰਘ ਗਈ ਆ,
ਸਰਕਾਰ ਅੱਗੇ ਬੇਨ
ਹਾਂ
ਸਾਨੂੰ ਗਾਂਹ ਝੋਨੇ ਦੀ ਵੀ ਆਸ ਨਹੀਂ। ਜੇ ਤੁਸੀਂ ਵੇਖ ਲਓ ਕਿੱਡੇ ਕਿੱਡੇ ਪਹਾੜ ਹੀ ਬੱਧੇ ਨੇ। ਇਹ ਪਹਾੜ ਕੋਈ ਮੰਨ ਲਓ ਵੀ ਉਧਰ ਪਹਾੜੀ ਇਲਾਕੇ ਵਾਲੇ ਪਹਾੜ ਨਹੀਂ ਆ। ਇਹ ਅਸੀਂ ਮਸ਼ੀਨਾਂ ਨਾਲ ਖਾਲਸਾ
ਹੂੰ
ਖਾਲਸਾ ਏਡ ਨੇ ਦਿੱਤੀਆਂ ਨੇ।
ਨੇ ਤੇਲ ਪਾਇਆ ਤੇ ਅਸੀਂ ਮਸ਼ੀਨਾਂ ਨਾਲ ਇਕੱਠੇ ਕਰਕੇ ਕੋਈ ਮੰਨ ਲਓ ਕੋਈ ਖਾਣ ਪੀਣ ਜੋਗੀ ਕੋਈ ਕਿੱਲਾ ਕਿੱਲਾ ਕਣਕ ਬੀਜੀ ਆ।
ਹੂੰ ਹੂੰ
ਬਾਕੀ ਇਹ ਵੇਖ ਲਓ ਤੁਸੀਂ, ਸਾਰੀ ਜ਼ਮੀਨ ਉੱਦਾਂ ਹੀ ਪਈ ਆ ਜੇ, ਉਹ ਰੇਤ ਉੱਦਾਂ ਪੰਜ ਪੰਜ ਛੇ ਛੇ ਫੁੱਟ ਉੱਦਾਂ ਹੀ ਪਈ ਆ ਤੇ ਕੋਈ ਹਾਲ ਨਹੀਂ ਜੇ ਕੋਈ।
ਹੂੰ ਹੁਣ ਲਾਸਟ 'ਚ ਤੁਸੀਂ ਇਹੀ ਅਪੀਲ ਕਰਦੇ ਹੋ ਵੀ ਜਿਹੜੀ ਇਕੱਤੀ ਦਸੰਬਰ ਵਾਲੀ ਡੇਟ ਸੀ ਉਸ ਨੂੰ ਐਕਸਟੈਂਡ ਕੀਤਾ ਜਾਵੇ?
ਬਿਲਕੁਲ ਜੀ ਬਿਲਕੁਲ, ਅਸੀਂ ਇਹ ਸਾਡੀ ਇਹੋ ਹੀ ਅਪੀਲ ਆ। ਸਾਡੀ ਅਜੇ ਦਰਿਆਓਂ ਇਸੇ ਪਿੰਡ ਦੀ ਦਰਿਆ ਪਿੰਡ ਦੀ ਜ਼ਮੀਨ ਦੇ ਵਿੱਚੋਂ ਦੀ ਲੰਘ ਗਿਆ। ਸਾਡੀ ਅੱਸੀ ਨੱਬੇ ਕਿੱਲੇ ਜ਼ਮੀਨ ਜਿਹੜੀ ਹੈ ਦਰਿਆਓਂ ਪਾਰ ਵੀ ਇਸੇ ਪਿੰਡ ਦੀ ਗੁਰਚੱਕ ਦੀ, ਉੱਥੋਂ ਵੀ ਉਹ ਵੀ ਸਾਰੀ ਉੱਦਾਂ ਦੀ ਉੱਦਾਂ ਹੀ ਪਈ ਆ, ਪੱਧਰੀ ਹੋਣ ਵਾਲੀ ਆ।
ਹੂੰ ਹੂੰ
ਉਹਦੇ ਜਿਸ ਤਰ੍ਹਾਂ ਉਹਨੂੰ ਉਹਨੂੰ ਤੇ ਅਜੇ ਉਧਰ ਕੋਈ ਗਿਆ ਹੀ ਨਹੀਂਗਾ।
ਤੇ ਉਹ ਚਲੋ ਇਹ ਖਾਲਸਾ ਏਡ ਨੇ ਸਾਡੇ ਨਾਲ ਵਾਅਦਾ ਕੀਤਾ ਹੈ ਕਿ ਉਹ ਵੀ ਤੁਹਾਨੂੰ ਜਿਹੜੀ ਆ ਪੱਧਰੀ ਕਰਾ ਕੇ ਦਾਂਗੇ। ਤੇ ਜਿਹੜੀ ਸਾਡੀ ਮੇਨ ਮੰਗ ਤੇ ਇਹ ਵੀ ਆ ਨਾਲ ਕਿ ਜਿਹੜੀ ਇਹ ਜਿਹੜੀ ਰੇਤ ਆ, ਸਾਨੂੰ ਇਹਦੇ ਜਿਹੜੀ ਸਟੈਂਡ ਟਾਈਮ ਜਿਹੜਾ ਐਕਸਟੈਂਡ ਕੀਤਾ ਜਾਏ ਜਾਂ ਗਵਰਨਮੈਂਟ ਹੀ ਚੁੱਕ ਲੇ।
ਨਹੀਂ, ਸਰਕਾਰ ਅੱਗੇ ਇਹੋ ਅਪੀਲ
ਹੂੰ
ਇਹੋ ਅਪੀਲ ਆ ਵੀ ਜਾਂ ਸਾਡੀਆਂ ਜ਼ਮੀਨਾਂ ਬਣਾ ਦੇਣ ਸਾਨੂੰ, ਅਸੀਂ ਨਹੀਂ ਕੱਖ ਲੈਂਦੇ।
ਜੇ ਵੀ ਘੱਟ ਤੋਂ ਘੱਟ ਸਾਡਾ ਮਾਰਚ ਤੱਕ ਸਾਨੂੰ ਟਾਈਮ ਦੇਣ ਵੀ ਜਿਹੜੀ ਵੀ ਘੱਟ ਤੋਂ ਘੱਟ ਦੋ ਤਿੰਨ ਮਹੀਨੇ ਦਾ ਟਾਈਮ
ਹਾਂਜੀ
ਵੀ ਚਾਹੇ ਗਵਰਨਮੈਂਟ ਚੁੱਕ ਲੈ, ਚਾਹੇ ਤੁਸੀਂ ਵੇਚੋ ਨਾ, ਵੀ ਚੁ- ਚੁੱਕ ਕੇ ਲੈ ਜਾਓ ਬਸ ਤੁਸੀਂ,
ਹੋ ਜਾਏ।
ਹਾਂਜੀ ਹਾਂਜੀ ਬਿਲਕੁਲ ਜੀ, ਸਾਡੀ ਕਣਕ ਨਹੀਂ ਬੀਜੀ ਗਈ ਆ, ਦੇਖੋ ਕੀ ਹਾਲ ਆ।
ਇੰਨਾ ਮਨ ਭਰ ਗਿਆ ਤੁਹਾਡਾ।
ਗਾਂ ਝੋਨੇ ਦੀ ਸਾਨੂੰ ਆਸ ਨਹੀਂ ਗਈ, ਅਸੀਂ ਖਾਣਾ ਕੀ ਆ, ਕੀ ਕਿੱਥੇ ਲੈ ਜਾਂਗੇ ਇਹਨੂੰ, ਕਿੱਥੇ ਲੈ ਜਾਈਏ ਇਹਨੂੰ ਭਾਜੀ?
ਕਿੱਥੇ ਲੈ ਜਾਂਗੇ ਚੁੱਕ ਕੇ ਇਹਨੂੰ?
ਤੇ ਇਹੋ ਸਾਡੀ ਬੇਨਤੀ ਆ।
ਬਿਲਕੁਲ ਬਿਲਕੁਲ ਬਿਲਕੁਲ। ਦੇਖ ਸਕਦੇ ਹੋ ਜੀ, ਅ, ਗੁਰਚੱਕ ਪਿੰਡ ਦੀ ਤਸਵੀਰਾਂ ਦਿਖਾ ਰਿਹਾ ਜਿੱਥੇ ਸੱਤ ਸੌ ਏਕੜ ਜ਼ਮੀਨ ਰਾਜਸਥਾਨ ਬਣੀ ਪਈ ਹੈ। ਦੇਖੋ ਕਿਸ ਤਰ੍ਹਾਂ ਰੇਤ ਦੇ ਟਿੱਲੇ ਦੇਖਣ ਨੂੰ ਮਿਲ ਰਹੇ ਨੇ। ਇਹ ਹੜ੍ਹ ਦੀ ਮਾਰ ਹੈ। ਇੱਥੇ ਰਾਵੀ ਦਾ ਅ, ਕਹਿਰ ਦੇਖਣ ਨੂੰ ਮਿਲਿਆ ਕਾਫੀ ਵੱਡੇ ਪੱਧਰ ਤੇ, ਜਿਸ ਤੋਂ ਬਾਅਦ ਜਦੋਂ ਅ, ਪਾਣੀ ਸੁੱਕ ਜਾਂਦਾ ਹੈ ਤਾਂ ਵੱਡੇ ਵੱਡੇ ਤੁਸੀਂ ਪਹਾੜ ਦੇਖ ਸਕਦੇ ਹੋ ਰੇਤ ਦੇ ਤਸਵੀਰਾਂ ਦੇ ਵਿੱਚ। ਸੋ ਪਿੰਡ ਵਾਸੀਆਂ ਨਾਲ ਗੱਲਬਾਤ ਕੀਤੀ ਹੈ, ਕਹਿੰਦੇ ਸਾਡੇ ਬਹੁਤ ਅ, ਸਾਰੇ ਖੇਤ ਜਿਹੜੇ ਹੈਗੇ ਨੇ ਇਸ ਰੇਤ ਹੇਠਾਂ ਆ ਦੱਬੇ ਨੇ, ਅ, ਕਾਫੀ ਨੁਕਸਾਨ ਹੋਇਆ ਹੈ ਅਤੇ ਇਕੱਤੀ ਦਸੰਬਰ ਜੋ ਕਿ ਲਾਸਟ ਡੇਟ ਦੱਸੀ ਗਈ ਸੀਗੀ ਕਿ ਰੇਤ ਚੁੱਕ ਲਓ ਜਿਹੜੀ ਜਿੰਨੀ ਕੁ ਚੁੱਕੀ ਜਾਂਦੀ ਹੈ, ਪਰ ਉਹ ਵੀ ਲੰਘ ਚੁੱਕੀ ਹੈ। ਹੁਣ ਇਹਨਾਂ ਪਿੰਡ ਵਾਸੀਆਂ ਨੂੰ ਨਾ ਤਾਂ ਰੇਤ ਚੁੱਕਣ ਦਿੱਤੀ ਜਾ ਰਹੀ ਹੈ ਤੇ ਇਹਨਾਂ ਵੱਲੋਂ ਇਹ ਵੀ ਅਪੀਲ ਕੀਤੀ ਜਾ ਰਹੀ ਕਿ ਇਕੱਤੀ ਦਸੰਬਰ ਵਾਲੀ ਜਿਹੜੀ ਡੇਟ ਹੈ ਉਸ ਨੂੰ ਐਕਸਟੈਂਡ ਕੀਤਾ ਜਾਵੇ ਤਾਂ ਕਿ ਅ, ਅਸੀਂ ਇਸ ਨੂੰ ਅ, ਚੁੱਕ ਅ, ਚੁੱਕ ਸਕੀਏ। ਸੋ ਤਸਵੀਰਾਂ ਦਿਖਾ ਰਹੇ ਹਾਂ ਅਸੀਂ।